ਅੱਜ ਉਹ ਕ੍ਰਿਸਮਸ ਦਾ ਦਿਹਾੜਾ ਮਨਾਇਆ ਜਾ ਰਿਹਾ Khambra Church ਵਿੱਚ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸੋ ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਅੱਜ ਜਿਹੜਾ ਸਾਡਾ ਖੁਸ਼ੀਆਂ ਦਾ ਦਿਨ ਆ, ਅੱਜ ਸਮੁੱਚੇ ਅ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਕ੍ਰਿਸਮਸ ਦਾ ਤਿਉਹਾਰ ਜਿਹੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ, ਔਰ ਸਾਡੇ ਬਹੁਤ ਰਿਸਪੈਕਟਡ ਸਾਡੇ ਪਰਮੇਸ਼ਵਰ ਦੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਵੱਲੋਂ Khambra Church ਦੇ ਵਿੱਚ ਇਹ ਸੈਲੀਬ੍ਰੇਸ਼ਨ ਰੱਖੀ ਗਈ ਸੀ, ਜਿਹਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਆਏ ਨੇ, ਵੱਖ-ਵੱਖ ਪਾਰਟੀਆਂ ਦੇ ਲੋਕ ਆਏ ਨੇ ਔਰ ਫਿਲਮ ਐਕਟਰ ਵੀ ਇੱਥੇ ਆਏ ਨੇ। ਉਹ ਸਾਰੇ ਅ, ਮਸੀਹ ਭਾਈਚਾਰੇ ਨੂੰ ਵਧਾਈ ਦੇ ਕੇ ਗਏ ਨੇ। ਅੱਜ ਬੜਾ ਖੁਸ਼ੀ ਦਾ ਮਾਹੌਲ, ਸਾਡੇ ਪੂਰੇ ਮਸੀਹ ਭਾਈਚਾਰੇ 'ਚ ਬੜੀ ਖੁਸ਼ੀ ਦੀ ਲਹਿਰ ਆ ਵੀ ਅੱਜ ਇੱਕ ਕੰਮ ਜਿਹੜਾ ਪਰਮੇਸ਼ਵਰ ਨੇ ਔਰ ਪੰਜਾਬ ਸਰਕਾਰ ਨੇ ਕੀਤਾ ਵਾ ਵੀ ਬੜੇ ਲੰਮੇ ਸਮੇਂ ਤੋਂ ਸਾਡੇ ਮਸੀਹ ਭਾਈਚਾਰੇ ਨੂੰ ਇਹ ਆਸ ਸੀ ਵੀ ਸਾਡਾ ਜਿਹੜਾ ਕ੍ਰਿਸਮਸ ਜਿਹੜਾ ਦਿਹਾੜਾ ਹੈਗਾ ਪ੍ਰਭੂ ਯਿਸੂ ਮਸੀਹ ਜੀ ਦਾ ਮਨਾ ਜਿਹੜਾ ਪੰਜਾਬ ਸਰਕਾਰ ਸਟੇਟ ਲੈਵਲ ਤੇ ਮਨਾਵੇ। ਔਰ ਮੈਂ ਅ, ਸਾਡੇ ਨੈਸ਼ਨਲ ਕਮਿਸ਼ਨਰ ਅ, ਕੇਜਰੀਵਾਲ ਸਾਹਿਬ ਨੂੰ ਰਿਕੁਐਸਟ ਕੀਤੀ ਸੀ, ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਨੂੰ ਰਿਕੁਐਸਟ ਕੀਤੀ ਔਰ ਸਾਡੇ ਦੀਪਕ ਬਾਲੀ ਜੀ ਸਾਡੇ ਭਰਾ ਵੱਡੇ, ਜਿਨ੍ਹਾਂ ਨੂੰ ਪੰਜਾਬ ਸਰਕਾਰ ਨੇ ਜ਼ਿੰਮੇਵਾਰੀ ਲਾਈ ਆ, ਸਾਡੀ ਆਮ ਆਦਮੀ ਪਾਰਟੀ ਨੇ ਜ਼ਿੰਮੇਵਾਰੀ ਲਾਈ ਆ ਵੀ ਜਿਹਨੇ ਵੀ ਧਾਰਮਿਕ ਸਥਾਨ ਹੈ ਉਹਨਾਂ ਨਾਲ ਲੈ ਕੇ ਚੱਲਣਾ, ਔਰ ਉਹਨਾਂ ਨੇ ਬੜੇ ਐਫਰਟਸ ਕੀਤੇ। ਔਰ ਅੱਜ ਜਿਹੜਾ ਵਾ ਅਨਾਉਂਸ ਕਰ ਦਿੱਤਾ ਗਿਆ ਵਾ ਵੀ ਉਨੱਤੀ ਤਰੀਕ ਨੂੰ ਗੁਰਦਾਸਪੁਰ ਦਾਣਾ ਮੰਡੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕ੍ਰਿਸਮਸ ਜਿਹੜਾ ਵਾ ਅ, ਮਨਾਇਆ ਜਾ ਰਿਹਾ ਵਾ। ਤਾਂ ਮੈਂ ਸਮੁੱਚੇ ਮਸੀਹ ਭਾਈਚਾਰੇ ਨੂੰ ਬੇਨਤੀ ਕਰਦਾ ਵੀ ਵੱਡੀ ਗਿਣਤੀ 'ਚ ਉੱਥੇ ਪਹੁੰਚੋ, ਪਰਮੇਸ਼ਵਰ ਦੀਆਂ ਬਰਕਤਾਂ ਨੂੰ ਹਾਸਲ ਕਰੋ।
ਇਹ ਜ- ਇਹ ਜਿਹੜਾ ਕ੍ਰਿਸਮਸ ਦਾ ਦਿਹਾੜਾ ਮਨਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ, ਇਹ ਪੱਕਾ ਨਿਯੁਕਤ ਕੀਤਾ ਗਿਆ ਜਾਂ ਸਿਰਫ ਇਸ ਸਾਲ ਲਈ ਨਿਯੁਕਤ ਕੀਤਾ ਗਿਆ?
ਨਹੀਂ, ਦੇਖੋ ਜੀ, ਡੇਟਾਂ ਤੇ ਚੇਂਜ ਹੁੰਦੀਆਂ ਰਹਿੰਦੀਆਂ ਵਾ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਹੋ ਜੇ ਜਾਂ ਬਾਅਦ ਦੇ ਵਿੱਚ ਹੋ ਜੇ। ਡੇਟਾਂ ਤੇ ਉਹ ਆਪਣਾ ਸ਼ਡਿਊਲ ਦੇਖ ਕੇ ਸਾਰਾ ਫਿਰ ਸੈੱਟ ਕੀਤਾ ਜਾਂਦਾ। ਮਗਰ ਇਹ ਆ ਵੀ ਕ੍ਰਿਸਮਸ ਜ਼ਰੂਰ ਮਨਾਇਆ ਜਾਇਆ ਕਰੇਗਾ, ਕਿਉਂਕਿ ਮੈਂ ਜਦੋਂ ਦਾ ਮਿਨੋਰਟੀ ਕਮਿਸ਼ਨ ਦਾ ਚੇਅਰਮੈਨ ਬਣਿਆ ਤੇ ਮੈਨੂੰ ਮੇਰੇ ਮਸੀਹ ਭਾਈਚਾਰੇ ਦੀਆਂ ਬਹੁਤ ਜ਼ਿਆਦੀਆਂ ਜਿਹੜੀਆਂ ਐਪਲੀਕੇਸ਼ਨ ਆਈਆਂ ਸੀ, ਬਹੁਤ ਸਾਰੇ ਭੈਣ ਭਰਾਵਾਂ ਦੇ ਫੋਨ ਆਏ ਸੀ ਵੀ Chairman saab, ਜਿਹੜਾ ਕ੍ਰਿਸਮਸ ਜਿਹੜਾ ਵਾ ਚਾਰ ਸਾਲ ਤੋਂ ਨਹੀਂ ਮਨਾਇਆ ਗਿਆ, ਹੁਣ ਤੁਸੀਂ ਚੇਅਰਮੈਨ ਬਣੇ ਹੋ ਤੇ ਜ਼ਰੂਰ ਇਹ ਉਪਰਾਲਾ ਕਰੋ। ਤੇ ਸੋ ਮੈਂ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦਾ ਧੰਨਵਾਦ ਕਰਦਾ, ਸਾਰੀ ਇੱਜ਼ਤ ਮਹਿਮਾ ਜਲਾਲ ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਦੇਣਾ, ਕਿਉਂਕਿ ਪਵਿੱਤਰ ਬਾਣੀ ਦੇ ਵਿੱਚ ਲਿਖਿਆ, ਪ੍ਰਭੂ ਦੀ ਪਵਿੱਤਰ ਬਾਣੀ ਦੇ ਵਿੱਚ, ਬਾਈਬਲ ਦੇ ਵਿੱਚ ਲਿਖਿਆ ਵੀ ਨਾ तो बल से ਨਾ ਸ਼ਕਤੀ ਸੇ ਪਰੰਤੂ ਉਸਕੀ ਆਤਮਾ ਕੇ ਦੁਆਰਾ। ਸੋ ਸਾਰਾ ਜਿਹੜਾ ਇੱਜ਼ਤ ਮਹਿਮਾ ਜਲਾਲ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ, ਉਹਨਾਂ ਦੀ ਕਿਰਪਾ ਦੇ ਨਾਲ ਹੀ ਸਾਰਾ ਕੰਮ ਹੋਇਆ। ਔਰ ਆਪਣੇ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦਾ ਮੈਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਾਨੂੰ ਸਪੈਸ਼ਲ ਕਿਹਾ ਵੀ ਮੈਂ ਵੀ ਉੱਥੇ ਆਵਾਂਗਾ ਤੇ ਮੁੱਖ ਪ੍ਰਚਾਰਕ ਦਾ ਜਿਹੜਾ ਰੋਲ ਹੈ ਜਿਹੜਾ ਵਾ ਉਹ ਅਦਾ ਕਰਨਗੇ ਅਪੋਸਟਲ ਅੰਕੁਰ ਨਰੂਲਾ ਜੀ। ਠੀਕ ਠੀਕ, ਧੰਨਵਾਦ।
ਦੇ ਵਿੱਚ ਅੱਜ ਪ੍ਰਭੂ ਯਿਸੂ ਮਸੀਹ ਦਾ ਜੋ ਪ੍ਰਗਟ ਦਿਹਾੜਾ ਹੈ, ਬਹੁਤ ਹੀ ਖੁਸ਼ੀ ਦੇ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਸਾਰੇ ਭਲੀ ਭਾਂਤੀ ਜਾਣਦੇ ਹਾਂ, ਜਦੋਂ ਪ੍ਰਭੂ ਯਿਸੂ ਮਸੀਹ ਦੁਨੀਆ ਤੇ ਆਏ ਸਨ, ਉਸ ਵੇਲੇ ਦੁਨੀਆ ਦੇ ਉੱਪਰ ਬਹੁਤ ਹੀ ਜਾਤ ਪਾਤ ਦਾ ਰੌਲਾ ਸੀ ਔਰ ਉਹਨਾਂ ਦੇ ਆਉਣ ਦੇ ਬਾਅਦ ਉਹਨਾਂ ਨੇ ਆਪਣੇ ਜੀਵਨ ਦਾ ਸਾਰਾ ਸਮਾਂ ਜੋ ਹੈ ਮਨੁੱਖਤਾ ਦੀ ਸੇਵਾ, ਸਾਂਝੀਵਾਲਤਾ, ਸਭ ਦਾ ਸਤਿਕਾਰ ਕਰਨਾ ਔਰ ਖਾਸ ਕਰਕੇ ਜੋ ਹੈ ਜਿਹੜਾ ਵੀ ਆਦਮੀ ਦੁਨੀਆ ਤੇ ਆ ਕੇ ਅਗਰ ਕੋਈ ਮਾੜਾ ਕੰਮ ਕਰਦਾ ਹੈ, ਉਹਨੂੰ ਮਾਫ ਕਰਨ ਦਾ ਸੰਦੇਸ਼ ਦਿੱਤਾ ਕਿ ਕਿਉਂਕਿ ਕੋਈ ਵੀ ਆਦਮੀ ਜੋ ਜਦੋਂ ਮਾੜਾ ਕੰਮ ਕਰਦਾ, ਉਹਨੂੰ ਪਤਾ ਨਹੀਂ ਹੁੰਦਾ ਮੈਂ ਕੀ ਕਰ ਰਿਹਾ।
ਥੋੜਾ ਥੱਲੇ ਕਰ ਲਓ, ਕ੍ਰੋਪ ਕਰ ਲੈਣਗੇ ਬਾਕੀ, ਥੋੜਾ ਥੱਲੇ ਕਰ ਲਓ।
ਇਸ ਤਰ੍ਹਾਂ ਕਿ ਜਦੋਂ ਤੁਸੀਂ ਸਾਰੇ ਜਾਣਦੇ, ਜਦੋਂ ਉਹਨਾਂ ਨੂੰ ਤਸੀਹਾ ਦਿੱਤਾ, ਉਹਨਾਂ ਨੂੰ ਕਿੱਲਾਂ ਦੇ ਨਾਲ ਸੂਲੀ ਚੜਾਇਆ, ਉਸ ਵੇਲੇ ਵੀ ਉਹਨਾਂ ਨੇ ਇਹ ਆਖਿਆ ਕਿ ਇਹ ਪ੍ਰਭੂ ਇਹਨਾਂ ਨੂੰ ਮਾਫ ਕਰਨਾ, ਇਹਨਾਂ ਨੂੰ ਇਹ ਨਹੀਂ ਪਤਾ ਕਿ ਕੀ ਕਰ ਰਹੇ ਆ। ਜਦੋਂ ਕੋਈ ਆਦਮੀ ਨੂੰ ਪਤਾ ਨਾ ਹੋਏ ਕਿ ਅਸੀਂ ਕੀ ਕਰ ਰਹੇ ਹਾਂ, ਉਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ ਹੈ, ਕਿਉਂਕਿ ਜਿਹੜਾ ਵੀ ਆਦਮੀ ਗਲਤ ਕੰਮ ਕਰਦਾ ਹੈ ਉਸ ਨੂੰ ਮਾਫ ਕਰਨਾ, ਕਿਉਂਕਿ ਦੁਬਾਰਾ ਉਸ ਨੂੰ ਅੱਛੇ ਰਸਤੇ ਤੇ ਲੈ ਕੇ ਆਣਾ ਹੀ ਪ੍ਰਭੂ ਯਿਸੂ ਮਸੀਹ ਦਾ ਮਕਸਦ ਸੀ। ਔਰ ਉਹਨਾਂ ਨੇ ਹਮੇਸ਼ਾ ਸਾਨੂੰ ਸਿੱਖਿਆ ਦਿੱਤੀ ਕਿ ਆਓ ਮਾੜੇ ਕੰਮ ਛੱਡ ਕੇ ਅੱਛੇ ਕੰਮ ਵੱਲ ਕਰੀਏ, ਔਰ ਨਾਲ ਹੀ ਜਿੱਥੇ ਖਿਮਾ ਦਾ ਦਾਨ ਦਿੱਤਾ ਉੱਥੇ ਦੂਜਿਆਂ ਦੀ ਚਿੰਤਾ ਕਰਨਾ, ਦੂਜਿਆਂ ਦੀ ਬਿਹਤਰੀ ਲਈ ਕੰਮ ਕਰਨ ਦਾ ਉਹਨਾਂ ਸਾਨੂੰ ਸੰਦੇਸ਼ ਦਿੱਤਾ। ਅੱਜ ਮੈਂ ਦੇਖਿਆ ਇੱਥੇ ਆ ਕੇ ਮੈਨੂੰ ਅੰਕੁਰ ਨਰੂਲਾ ਜੀ ਤੋਂ ਸਾਡੇ ਬਹੁਤ ਹੀ ਇਸ ਇਲਾਕੇ ਦੇ ਵਿੱਚ, ਸਾਰੇ ਪ੍ਰਦੇਸ਼ ਵਿੱਚ ਹੀ ਨਹੀਂ ਸਾਰੇ ਦੇਸ਼ ਵਿੱਚ ਉਹਨਾਂ ਦਾ ਬਹੁਤ ਨਾਂ ਹੈ। ਮੇਰੇ ਨਾਲ ਬਹੁਤ ਸਾਰੇ ਸਾਥੀ ਮੇਰੇ ਕੌਂਸਲ ਸਾਹਿਬਾਨ ਆਏ ਨੇ, ਮੇਰੇ ਵੀ ਮੇਰੇ ਗਿੱਲ ਸਾਹਿਬ ਸਾਥੀ ਮੇਰੇ, ਉਹਦੇ ਨਾਲ ਮੇਰੇ ਸੂਰਜ ਗਿੱਲ ਜੀ, ਮੇਰੇ ਵੀਰ ਕੌਂਸਲਰ ਐਡਵੋਕੇਟ ਵਰਮਾ ਜੀ, ਸੁਭਾਸ਼ ਗੋਰੀਆ ਜੀ, ਕਮਲ ਲੋਚ ਜੀ ਔਰ ਬਹੁਤ ਸਾਰੇ ਸਾਥੀ ਆਏ ਨੇ।
ਥੋੜਾ ਮਾਈਕ ਤੇ।
ਅਸੀਂ ਅੱਜ ਇੱਥੇ ਨਤਮਸਤਕ ਹੋਣ ਲਈ ਆਏ ਹਾਂ ਔਰ ਨਾਲ ਖੁਸ਼ੀ ਮਨਾਉਣ ਲਈ ਆਏ ਹਾਂ, ਕਿਉਂਕਿ ਜਿਹੜਾ ਵੀ ਆਦਮੀ ਜੋ ਹੈ ਅੱਜ ਸਮਾਂ ਅਗਰ ਦੇਖਿਆ ਜਾਏ, ਮੈਂ ਦੇਖ ਰਿਹਾ ਕਿ ਨਵਾਂ ਇੱਕ ਸ਼ੁਰੂਆਤ ਜ਼ਿੰਦਗੀ ਦੀ ਦੁਨੀਆ ਦੀ ਹੋ ਰਹੀ ਹੈ। ਪਿਛਲੇ ਦਿਨ ਹੀ ਤੁਸੀਂ ਦੇਖਿਆ ਹੋਣਾ ਕਿ ਸ਼ਹਿਰ ਦੇ ਵਿੱਚ ਇਤਨੀ ਭਾਰੀ ਸ਼ੋਭਾ ਯਾਤਰਾ ਮੈਂ ਅੱਜ ਤੱਕ ਨਹੀਂ ਦੇਖੀ ਕਿ ਚਾਰੋਂ ਤਰਫ ਜੋ ਹੈ ਪ੍ਰਭੂ ਯਿਸੂ ਮਸੀਹ ਦੇ ਨਾਅਰੇ ਲੱਗ ਰਹੇ ਸਨ। ਅੱਜ ਵੀ ਉਹੀ ਹੈ ਕਿ ਸਾਰੇ ਪਾਸੇ ਦੁਨੀਆ ਦੇ ਉੱਪਰ, ਸਾਰੀ ਦੁਨੀਆ ਤੇ ਦੁਨੀਆ ਸਾਰੀ ਕਾਇਨਾਤ ਦੇ ਉੱਪਰ ਅੱਜ ਤੁਸੀਂ ਦੇਖਿਆ ਹੋਣਾ, ਚਾਹੇ ਇੰਗਲੈਂਡ ਹੈ, ਅਮਰੀਕਾ ਹੈ, ਕੈਨੇਡਾ ਹੈ, ਉੱਥੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜਾ ਦਾ ਬੜੀ ਖੁਸ਼ੀਆਂ ਦੇ ਨਾਲ ਮਨਾਇਆ ਜਾ ਰਿਹਾ ਹੈ।
ਸਰ, ਅੱਜ ਦੇ ਦਿਨ ਦੇ ਖੁਸ਼ੀ ਦੇ ਮੌਕੇ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਜਿਹੜਾ ਕਿ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਕਿ ਕ੍ਰਿਸਮਸ ਡੇ ਦੇ ਪੱਚੀ ਦਸੰਬਰ ਤੇ ਜਿਹੜਾ ਕਿ ਅ, ਬਹੁਤ ਹੀ ਵੱਡਾ ਦਿਨ ਹੈ?
ਜੋ ਸਾਨੂੰ ਪ੍ਰਭੂ ਯਿਸੂ ਮਸੀਹ ਜੀ ਨੇ ਸੰਦੇਸ਼ ਦਿੱਤਾ ਹੈ ਕਿ ਦੂਜਿਆਂ ਦਾ ਭਲਾ ਕਰਨਾ, ਦੂਜਿਆਂ ਦੀ ਚਿੰਤਾ ਕਰਨਾ, ਕਿਉਂਕਿ ਉਹੀ ਮਨੁੱਖਤਾ ਦਾ ਅਸਲੀ ਮਕਸਦ ਹੈ ਦੁਨੀਆ ਦੇ ਉੱਪਰ ਆ ਕੇ ਕਿ ਅਸੀਂ ਲੋਕਾਂ ਦੇ ਨਾਲ ਜੋ ਦੂਜੇ ਸਾਥੀ ਹਨ ਉਹਨਾਂ ਦੇ ਬਾਰੇ ਸੋਚੀਏ, ਉਹਨਾਂ ਦੀ ਚਿੰਤਾ ਕਰੀਏ, ਉਹਨਾਂ ਨੂੰ ਸਹੀ ਰਸਤੇ ਤੋਂ, ਭਟਕੇ ਹੋਏ ਰਸਤੇ ਤੋਂ ਹਟਾ ਕੇ ਸਹੀ ਰਸਤੇ ਤੇ ਲੈ ਕੇ ਆਈਏ।
ਇੱਕ ਮਾਨ ਸਰਕਾਰ ਨੇ ਇੱਕ ਉਨੱਤੀ ਤਰੀਕ ਨੂੰ ਰਾਜ ਪੱਧਰੀ ਜਿਹੜੀ ਇੱਕ ਸਮਾਗਮ ਰੱਖਿਆ ਗੁਰਦਾਸਪੁਰ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਮਾਨ ਸਾਹਿਬ ਇਸ ਭਾਈਚਾਰੇ ਨਾਲ, ਕ੍ਰਿਸਚਨ ਭਾਈਚਾਰੇ ਨਾਲ ਬਹੁਤ ਪਿਆਰ ਕਰਦੇ ਨੇ, ਬਹੁਤ ਸਤਿਕਾਰ ਕਰਦੇ ਨੇ। ਉਹਨਾਂ ਨੇ ਹਮੇਸ਼ਾ ਹੀ ਸਾਰੇ ਧਰਮਾਂ ਦੀ ਸਾਂਝੀ ਵਾਰਤਾ ਦਾ ਸੰਦੇਸ਼ ਦਿੱਤਾ ਹੈ ਔਰ ਖਾਸ ਕਰਕੇ ਸਰਕਾਰ ਵੱਲੋਂ, ਜੋ ਪੰਜਾਬ ਸਰਕਾਰ ਵੱਲੋਂ ਉਨੱਤੀ ਦਸੰਬਰ ਨੂੰ ਇਹ ਜੋ ਦਿਹਾੜਾ ਹੈ ਸਟੇਟ ਲੈਵਲ ਤੇ ਮਨਾਇਆ ਜਾ ਰਿਹਾ ਹੈ ਸਰਕਾਰ ਵੱਲੋਂ, ਇਹ ਵੀ ਇੱਕ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਮਾਨ ਸਾਹਿਬ ਦਾ ਔਰ ਨਾਲ ਇਹ ਸੰਦੇਸ਼ ਦਿੰਦਾ ਹਾਂ ਕਿ ਜੋ ਮਾਨ ਸਾਹਿਬ ਨੇ ਕੀਤਾ ਹੈ ਬਹੁਤ ਅੱਛਾ ਕੀਤਾ ਹੈ। ਸਾਨੂੰ ਹਮੇਸ਼ਾ ਸਾਰੇ ਧਰਮਾਂ ਦਾ ਬਰਾਬਰ ਦਾ ਸਤਿਕਾਰ ਕਰਨਾ ਚਾਹੀਦਾ ਹੈ।
ਠੀਕ ਹੈ, ਠੀਕ।
ਠੀਕ ਹੈ, thank you, thank you sir, thank
ਆ ਕਿਹਦਾ ਸੀਗਾ ਬੇਟਾ? ਕੋਈ ਮਾਈਕ ਆਈਡੀਆਂ ਪੂਰੀਆਂ ਦਿੱਤੀਆਂ ਭਾਈ? ਮਾਈਕ ਆਈਡੀਆਂ ਆਈਆਂ ਪੂਰੀਆਂ? ਚੰਦਰ ਸਾਹਿਬ, ਗੋਇਲ ਸਾਹਿਬ, ਕਿੱਦਾਂ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਕੀ ਹਾਲ ਨੇ?
ਗੌਰਵ ਸਾਹਿਬ, ਜਿਸ ਤਰੀਕੇ ਦੇ ਨਾਲ ਅੱਜ ਅਨਾਉਂਸਮੈਂਟ ਹੋਈ ਤੇ ਜੋ ਕੁਝ ਅਨਾਉਂਸਮੈਂਟ ਦੇ ਵਿੱਚ ਕਿਹਾ ਗਿਆ, ਪਹਿਲਾਂ ਤਾਂ ਜ਼ਰੂਰ ਦੱਸਿਓ ਇਹ ਕਿਸ ਤਰੀਕੇ ਦੇ ਨਾਲ ਪੋਸੀਬਲ ਹੋਇਆ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਕ੍ਰਿਸਮਸ ਦਾ ਤਿਉਹਾਰ ਜਿਹੜਾ ਹੈ ਸਰਕਾਰ ਵੱਲੋਂ ਨਹੀਂ ਮਨਾਇਆ ਜਾਂਦਾ ਸੀਗਾ।
ਸੋ ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਪਹਿਲਾਂ ਸਮੁੱਚੇ ਮਸੀਹ ਭਾਈਚਾਰੇ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਆਪਣੇ ਭਾਈਚਾਰੇ ਨੂੰ ਮੈਂ ਬਹੁਤ ਬਹੁਤ ਜ਼ਿਆਦਾ ਅੱਜ ਕ੍ਰਿਸਮਸ ਦੀ ਵੱਡੇ ਦਿਨ ਦੀਆਂ ਮੁਬਾਰਕਬਾਦ ਦਿੰਦਾ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜਾ ਕ੍ਰਿਸਮਸ ਦਾ ਤਿਉਹਾਰ ਆ, ਜਦੋਂ ਦੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਉਹ ਨਹੀਂ ਮਨਾਇਆ ਗਿਆ ਸੀ। ਬਹੁਤ ਸਾਰੇ ਸਾਡੇ ਭੈਣ ਭਰਾਵਾਂ ਦੇ ਮਨ 'ਚ ਰੋਸ਼ ਸੀ ਵੀ ਇਹ ਮਨਾਇਆ ਜਾਵੇ। ਹੁਣ ਜਦੋਂ ਮੈਨੂੰ ਅੱਜ ਤਿੰਨ ਚਾਰ ਮਹੀਨੇ ਹੋਏ ਆ ਮਾਈਨੋਰਟੀ ਕਮਿਸ਼ਨ ਦਾ ਚੇਅਰਮੈਨ ਬਣੇ ਹੋਏ, ਕਾਫੀ ਐਪਲੀਕੇਸ਼ਨਸ ਮੇਰੇ ਕੋਲ ਆਈਆਂ, ਕਾਫੀ ਲੋਕਾਂ ਨੇ ਮੈਨੂੰ ਮਿਲ ਕੇ ਮੇਰੇ ਆਫਿਸ ਦੇ ਵਿੱਚ ਇਹ ਗੱਲ ਦੱਸੀ ਵੀ ਅ, ਤੁਸੀਂ Chairman saab ਅ, ਸਰਕਾਰ ਨਾਲ ਗੱਲ ਕਰਕੇ ਜ਼ਰੂਰ ਕ੍ਰਿਸਮਸ ਮਨਾਓ। ਔਰ ਮੈਂ ਇਹ ਬੇਨਤੀ ਲੈ ਕੇ ਸੀਐਮ ਸਾਹਿਬ ਕੋਲ ਗਿਆ, ਕੇਜਰੀਵਾਲ ਸਾਹਿਬ ਕੋਲ ਗਿਆ ਔਰ ਸਾਡੇ ਮੇਨ ਸਾਡੇ ਦੀਪਕ ਬਾਲੀ ਜੀ, ਜੋ ਜਿਨ੍ਹਾਂ ਦੀ ਡਿਊਟੀ ਲਗਾਈ ਗਈ ਹੈ ਪੰਜਾਬ ਸਰਕਾਰ ਵੱਲੋਂ ਕਿ ਸਾਰੇ ਧਾਰਮਿਕ ਜਿਹੜੇ ਸਥਲ ਨੇ ਉਹਨਾਂ ਨੂੰ ਨਾਲ ਲੈ ਕੇ ਚੱਲਣਾ, ਔਰ ਉਹਨਾਂ ਦੇ ਨਾਲ ਮੈਂ ਜਦੋਂ ਮਿਲ ਕੇ ਗੱਲ ਕੀਤੀ ਤੇ ਫਿਰ ਸਾਨੂੰ ਉਨੱਤੀ ਤਰੀਕ ਦਾ ਟਾਈਮ ਜਿਹੜਾ ਵਾ ਪੰਜਾਬ ਸਰਕਾਰ ਨੇ ਦਿੱਤਾ ਵਾ ਵੀ ਅ, ਜਿਹੜਾ ਪੰਜਾਬ ਸਰਕਾਰ ਮਿਲ ਕੇ ਈਸਾਈ ਭਾਈਚਾਰੇ ਦੇ ਨਾਲ ਜਿਹੜਾ ਕ੍ਰਿਸਮਸ ਮਨਾਊਗੀ। ਔਰ ਉਹਨਾਂ ਨੇ ਸੰਦੇਸ਼ ਦਿੱਤਾ ਵੀ ਅਸੀਂ ਸਾਰੇ ਧਰਮਾਂ ਨੂੰ ਪਿਆਰ ਕਰਦੇ ਹਾਂ, ਸਾਰੇ ਧਰਮਾਂ ਦਾ ਆਮ ਆਦਮੀ ਪਾਰਟੀ ਸਤਿਕਾਰ ਕਰਦੀ ਆ ਔਰ ਉਹ ਕ੍ਰਿਸਮਸ ਕਹਿੰਦੇ ਵੀ ਅਸੀਂ ਜ਼ਰੂਰ ਮਨਾਵਾਂਗੇ। ਔਰ ਸੀਐਮ ਸਾਹਿਬ ਔਰ ਕੇਜਰੀਵਾਲ ਸਾਹਿਬ ਆਉਣਗੇ ਔਰ ਮੁੱਖ ਪ੍ਰਚਾਰਕ ਦਾ ਰੋਲ ਜਿਹੜਾ ਵਾ ਸਾਡੇ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਨਿਭਾਉਣਗੇ ਔਰ ਬੜੀ ਵੱਡੀ ਗਿਣਤੀ 'ਚ ਸੰਗਤ ਆਏਗੀ ਔਰ ਇਹ ਇਤਿਹਾਸਿਕ ਜਿਹੜਾ ਵਾ ਸੈਲੀਬ੍ਰੇਸ਼ਨ ਹੋਏਗਾ, ਜਿਹਨੂੰ ਦੇਖ ਕੇ ਸਮੁੱਚਾ ਜਿਹੜਾ ਮਸੀਹ ਭਾਈਚਾਰਾ ਖੁਸ਼ੀ ਦੀ ਲਹਿਰ ਹੈ ਮਸੀਹ ਭਾਈਚਾਰੇ ਦੇ ਵਿੱਚ।
ਅੱਛਾ, ਚਾਰ ਸਾਲ ਤੋਂ ਮੇਰੇ ਖਿਆਲ ਨਾਲ ਤਕਰੀਬਨ ਨਹੀਂ ਮਨਾਇਆ ਜਾਂਦਾ ਸੀ ਤੇ ਪਿਛਲੇ ਸਾਲ ਵੀ ਕਾਫੀ ਰੋਸ਼ ਦੇਖਣ ਨੂੰ ਮਿਲਿਆ, ਤੇ ਅੱਜ ਇਹ ਪਰਮਿਸ਼ਨ ਕਿਵੇਂ ਮਿਲੀ ਥੋੜਾ ਜਿਹਾ?
ਜੀ, ਸਭ ਅ, ਪਰਮੇਸ਼ਵਰ ਦੀ ਕਿਰਪਾ ਦੇ ਨਾਲ, ਕਿਉਂਕਿ ਪਵਿੱਤਰ ਬਾਈਬਲ ਦੇ ਵਿੱਚ ਵਿੱਚ ਲਿਖਿਆ, ਨਾ ਤੋ ਬਲ ਸੇ ਨਾ ਸ਼ਕਤੀ ਸੇ ਪਰੰਤੂ ਉਸਕੀ ਆਤਮਾ ਕੇ ਦੁਆਰਾ। ਸੋ ਪਰਮੇਸ਼ਵਰ ਦੇ ਆਤਮਾ ਨੇ ਹੀ ਕੰਮ ਕੀਤਾ। ਅਸੀਂ ਤੇ ਕੀ ਕਰਨਾ, ਅਸੀਂ ਤੇ ਬੇਨਤੀ ਕਰਨ ਵਾਲੇ ਲੋਕ ਹਾਂ। ਸਾਡੀ ਬੇਨਤੀ ਜਿਹੜੀ ਆ ਪੰਜਾਬ ਸਰਕਾਰ ਨੇ ਵੀ ਕਬੂਲ ਕੀਤੀ ਔਰ ਸਭ ਤੋਂ ਵੱਡੀ ਗੱਲ ਹੈ ਵੀ ਸਾਡੇ ਆਤਮਿਕ ਪਿਤਾ ਪਾਸਟਰ ਅੰਕੁਰ ਨਰੂਲਾ ਜੀ ਨੇ ਬੇਨਤੀ ਨੂੰ ਸਾਡੀ ਨੂੰ ਕਬੂਲ ਕੀਤਾ, ਕਿਉਂਕਿ ਉਹਨਾਂ ਦੇ ਵੀ ਆਪਣੇ ਬਹੁਤ ਸਾਰੇ ਪ੍ਰੋਗਰਾਮ ਹੈ। ਤੁਸੀਂ ਦੇਖਿਆ ਪੱਚੀ ਦਸੰਬਰ ਦਾ ਪ੍ਰੋਗਰਾਮ ਹੈ, ਇਕੱਤੀ ਨਾਈਟ ਦੇ ਵੀ ਪ੍ਰੋਗਰਾਮ ਹੈ, ਉਹ 'ਚ ਸੰਡੇ ਵੀ ਆਉਂਦਾ, ਵੀਰਵਾਰ ਵੀ ਆਉਂਦਾ, ਤੇ ਉਹਨਾਂ ਦਾ ਸ਼ਡਿਊਲ ਬਹੁਤ ਜ਼ਿਆਦਾ ਬਿਜੀ ਸੀ। ਤੇ ਉਹਨਾਂ ਨੂੰ ਮੈਂ ਆਪਣੇ ਵੱਲੋਂ ਬੇਨਤੀ ਕੀਤੀ, ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਜ਼ਰੂਰ ਉਸ ਪ੍ਰੋਗਰਾਮ 'ਚ ਸ਼ਾਮਲ ਹੋਵੋ ਤੇ ਤੁਸੀਂ ਇਸ ਪ੍ਰੋਗਰਾਮ ਦੀ ਸ਼ੋਭਾ ਨੂੰ ਵਧਾਓ। ਤੇ ਉਸ ਉਹਨਾਂ ਨੇ ਆਪ ਨੂੰ ਕਿਹਾ ਵੀ ਮੈਂ ਜ਼ਰੂਰ ਆਉਂਗਾ। ਤਾਂ ਸਮੁੱਚੇ ਮਸੀਹ ਭਾਈਚਾਰੇ ਨੂੰ ਵੀ ਅੱਜ ਉਹਨਾਂ ਨੇ ਇਹ ਆਪਣੇ ਵੱਲੋਂ ਬੇਨਤੀ ਕੀਤੀ ਵੀ ਤੁਸੀਂ ਉੱਥੇ ਸਾਰੇ ਪਹੁੰਚੋ।
ਹਮ, ਆਖਰੀ ਸਵਾਲ ਮੇਰਾ, ਜਿਸ ਤਰੀਕੇ ਦੇ ਨਾਲ ਵਿਰੋਧ ਕਈ ਤਰਫੋਂ ਦੇਖਣ ਨੂੰ ਮਿਲਿਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੋ ਵਿਰੋਧ ਕਰਦੇ ਨੇ ਜਾਂ ਫਿਰ ਜੋ ਅਹ, ਗੱਲਾਂ ਤੋਂ ਹੱਕ ਦੀਆਂ ਕਰਦੇ ਨੇ ਵਿਰੋਧ, ਸਾਰਿਆਂ ਨੂੰ ਕੀ ਮੈਸੇਜ ਤੁਹਾਡਾ ਆਖਰੀ ਵਿੱਚ?
ਜੀ, ਮੇਰੇ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਨੇ ਇਹ ਗੱਲ ਸਾਨੂੰ ਸਿਖਾਈ ਆ ਔਰ ਸਾਡੇ ਆਤਮਿਕ ਪਿਤਾ ਪਾਸਟਰ ਅੰਕੁਰ ਯੂਸਫ ਨਰੂਲਾ ਜੀ ਨੇ ਵੀ ਗੱਲ ਸਾਨੂੰ ਸਿਖਾਈ ਆ ਵੀ ਸਾਰਿਆਂ ਨੂੰ ਪਿਆਰ ਕਰੋ। ਪ੍ਰਭੂ ਨੇ ਕਿਹਾ ਜੇ ਤੁਹਾਡੇ ਵਿੱਚ ਪ੍ਰੇਮ ਨਹੀਂ ਆ ਤੇ ਤੁਸੀਂ ਛਨ ਛਨ ਕਰਦੀ ਸਿਰਫ ਝਾਂਜਰ ਹੋ, ਤੇ ਤੁਸੀਂ ਆਪਣੇ ਗੁਆਂਢੀ ਨੂੰ ਮੇਰੇ ਜੈਸਾ ਪ੍ਰੇਮ ਕਰੋ, ਆਪਣੇ ਜੈਸਾ ਪ੍ਰੇਮ ਕਰੋ। ਸੋ ਅਸੀਂ ਪ੍ਰਭੂ ਦੇ ਮੰਨਣ ਵਾਲੇ ਲੋਕ ਹਾਂ। ਪ੍ਰਭੂ ਨੇ ਕਿਹਾ ਮੇਰਾ ਦੂਸਰਾ ਨਾਮ ਪ੍ਰੇਮ ਹੈ ਔਰ ਬਾਣੀ 'ਚ ਵੀ ਲਿਖਿਆ ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ। ਸੋ ਗੱਲ ਤੇ ਪ੍ਰਭੂ ਨੂੰ ਪਾਉਣ ਦੀ ਆ ਤੇ ਮੇਰੇ ਅਸੀਂ ਸਾਰੇ ਧਰਮਾਂ ਨੂੰ ਪਿਆਰ ਕਰਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਜਿਹੜੇ ਸਾਡੇ ਵਿਰੋਧ ਵਿੱਚ ਵੀ ਹੈਗੇ ਉਹ ਵੀ ਸਾਡੇ ਭਰਾ ਨੇ, ਕੋਈ ਸਾਡਾ ਵਿਰੋਧੀ ਨਹੀਂ। ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲੇ ਲੋਕ ਹਾਂ। ਮੈਂ ਇਹ ਗੱਲ ਅੱਜ ਕਲੀਅਰ ਕਰਦਾ ਵੀ ਜਿੰਨਾ ਅਸੀਂ ਸਤਿਕਾਰ, ਜਿੰਨਾ ਪਵਿੱਤਰ ਬਾਈਬਲ ਨੂੰ ਸਤਿਕਾਰਦੇ ਹਾਂ, ਓਨਾ ਹੀ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਤਿਕਾਰਦੇ ਹਾਂ, ਓਨਾ ਹੀ ਕੁਰਾਨ ਸ਼ਰੀਫ ਨੂੰ ਸਤਿਕਾਰਦੇ ਹਾਂ, ਭਗਵਤ ਗੀਤਾ ਨੂੰ ਸਤਿਕਾਰਦੇ ਹਾਂ, ਰਮਾਇਣ ਨੂੰ ਸਤਿਕਾਰਦੇ ਹਾਂ। ਅਸੀਂ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਲੋਕ ਹਾਂ। ਔਰ ਅੱਜ ਇਹਦਾ ਸਬੂਤ ਜਿਹੜਾ ਤੁਸੀਂ ਸਟੇਜ ਤੇ ਦੇਖਿਆ ਵੀ ਅੱਜ ਸਾਰੇ ਧਰਮਾਂ ਦੇ ਲੋਕ, ਸਾਡਾ ਵਾਲਮੀਕੀ ਸਮਾਜ ਆਇਆ, ਸਾਡਾ ਹਿੰਦੂ ਭਾਈਚਾਰਾ, ਮੁਸਲਿਮ ਭਾਈਚਾਰਾ, ਸਿੱਖ ਭਾਈਚਾਰਾ, ਸਾਰੇ ਧਰਮਾਂ ਦੇ ਅੱਜ ਲੋਕ ਇੱਥੇ ਆਏ ਨੇ। ਸਾਰਿਆਂ ਨੇ ਕ੍ਰਿਸਮਸ ਨੂੰ ਜਿਹੜਾ ਸੈਲੀਬ੍ਰੇਟ ਕੀਤਾ ਵਾ ਔਰ ਇੱਕ ਦੁਆ ਕੀਤੀ ਹੈ ਸਾਰਿਆਂ ਨੇ, ਔਰ ਖਾਸ ਕਰਕੇ ਅਪੋਸਟਲ ਅੰਕੁਰ ਨਰੂਲਾ ਜੀ ਨੇ ਵੀ ਸਾਡਾ ਜਿਹੜੀ ਆਪਸੀ ਭਾਈਚਾਰਕ ਸਾਂਝ ਆ, ਇਹ ਸਦਾ ਸਦਾ ਇਦਾਂ ਬਣੀ ਰਵੇ, ਇੱਕ ਦੂਜੇ ਦੇ ਖੁਸ਼ੀ ਗਮ ਦੇ ਵਿੱਚ ਅਸੀਂ ਸ਼ਰੀਕ ਹੋਈਏ। ਔਰ ਅਸੀਂ ਬਹੁਤ ਵੱਡਾ ਜੇ ਮੈਸੇਜ ਗਿਆ ਵਾ ਅੱਜ ਅੰਕੁਰ ਨਰੂਲਾ ਮਿਨਿਸਟਰੀ ਵੱਲੋਂ, Khambra Church ਵੱਲੋਂ, ਵੀ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲੇ ਲੋਕ ਆ, ਸਾਰਿਆਂ ਨੂੰ ਪਿਆਰ ਕਰਨ ਵਾਲੇ ਲੋਕ ਆ, ਸਾਰੇ ਸਾਡੇ ਭਰਾ ਨੇ। ਧੰਨਵਾਦ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤਾਂ ਬਿਲਕੁਲ ਗੱਲਬਾਤ ਜ਼ਰੂਰ ਕਰ ਲਾਂਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਵੱਡਾ ਐਲਾਨ ਇੱਕ ਹੋਇਆ ਹੈ, ਜਿਸ ਦੇ ਵਿੱਚ ਉਨੱਤੀ ਤਰੀਕ ਨੂੰ
ਮੈਂ ਪੰਜਾਬ ਦੇ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਆਪਸੀ ਭਾਈਚਾਰਕ ਸਾਂਝ ਅਸੀਂ ਬਣਾ ਕੇ ਰੱਖੀਏ। ਸਾਰੇ ਧਰਮ ਸਾਡੇ ਸਤਿਕਾਰ ਦੇ ਯੋਗ ਨੇ, ਸਾਰਿਆਂ ਨੂੰ ਨਾਲ ਲੈ ਕੇ ਚੱਲੀਏ। ਧੰਨਵਾਦ
ਅਬੇ ਫੋਨ ਪਿੱਛੇ।
ਕੀਤਾ ਜਾਵੇਗਾ। ਗੌਰਵ ਸਾਹਿਬ, ਸਰਕਾਰ ਵੱਲੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈਗੀ ਹੈ ਕਿ ਹੁਣ ਉਨੱਤੀ ਤਰੀਕ ਨੂੰ ਜਿਹੜਾ ਹੈਗਾ ਹੈ ਉਹ ਗ੍ਰੈਂਡ ਸੈਲੀਬ੍ਰੇਸ਼ਨ ਸਰਕਾਰ ਵੱਲੋਂ ਕੀਤੀ ਜਾਵੇਗੀ ਕ੍ਰਿਸਮਸ ਨੂੰ ਲੈ ਕੇ।
ਹਾਂਜੀ ਹਾਂਜੀ ਸਰ, ਅੱਜ ਗੌਰਵ ਜੀ ਜਿਹੜਾ ਕਿ ਅੱਜ ਉਹ ਬਾਅਦ 'ਚ ਕਰਾਂਗੇ, ਪਹਿਲੇ ਸਟਾਰਟਿੰਗ ਤੇ ਕਰਨੀ
ਕਿਵੇਂ ਦੀ ਤਿਆਰੀਆਂ ਹੋਣਗੀਆਂ, ਕੀ ਕੁਝ ਸਾਰਾ ਕੁਝ ਰੂਪਰੇਖਾ?
ਜੀ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪਹਿਲਾਂ ਤੇ ਸਮੁੱਚੇ ਮਸੀਹ ਭਾਈਚਾਰੇ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਭੈਣ ਭਰਾਵਾਂ ਨੂੰ ਮੈਂ ਕ੍ਰਿਸਮਸ ਦੀਆਂ ਵੱਡੇ ਦਿਨ ਦੀਆਂ ਬਹੁਤ ਬਹੁਤ ਜ਼ਿਆਦਾ ਮੁਬਾਰਕਬਾਦ ਦਿੰਦਾ। ਔਰ ਅੱਜ ਤੁਸੀਂ ਦੇਖਿਆ ਵੀ Khambra Church ਦੇ ਵਿੱਚ ਅਪੋਸਟਲ ਅੰਕੁਰ ਨਰੂਲਾ ਮਿਨਿਸਟਰੀ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਆਏ ਨੇ, ਸਾਰੇ ਪਾਰਟੀਆਂ ਦੇ ਲੋਕ ਆਏ ਨੇ। ਔਰ ਸਭ ਤੋਂ ਵੱਡੀ ਜਿਹੜੀ ਗੱਲ ਹੋਈ ਆ ਵੀ ਚਾਰ ਸਾਲ ਹੋ ਚੁੱਕੇ ਨੇ ਵੀ ਸਾਡਾ ਕ੍ਰਿਸਮਸ ਦਾ ਜਿਹੜਾ ਤਿਹਾੜਾ ਹੈਗਾ ਉਹ ਨਹੀਂ ਮਨਾਇਆ ਗਿਆ ਸੀ, ਜਿਹਨੂੰ ਲੈ ਕੇ ਸਾਡੇ ਸਮੁੱਚੇ ਮਸੀਹ ਭਾਈਚਾਰੇ ਚ ਰੋਸ ਵੀ ਸੀ।
ਮਾਈਕ ਥੋੜਾ।
ਔਰ ਜਦੋਂ ਦਾ ਮੈਂ ਚੇਅਰਮੈਨ ਬਣਿਆ ਮਿਨੋਰਟੀ ਕਮਿਸ਼ਨ ਦਾ, ਮੈਨੂੰ ਲੋਕਾਂ ਨੇ ਕਾਫੀ ਐਪਲੀਕੇਸ਼ਨਾਂ ਦਿੱਤੀਆਂ, ਕਾਫੀ ਵਾਰੀ ਮੈਨੂੰ ਰਿਕੁਐਸਟ ਕੀਤੀ ਵੀ ਪੰਜਾਬ ਸਰਕਾਰ ਦੇ ਨਾਲ ਮਿਲ ਕੇ ਕ੍ਰਿਸਮਸ ਜ਼ਰੂਰ ਤੁਸੀਂ ਐਤਕੀ ਸਾਲ ਮਨਾਓ। ਤੇ ਮੈਂ ਆਪਣੀ ਇਹ ਅਰਦਾਸ ਬੇਨਤੀ ਲੈ ਕੇ ਸੀਐਮ ਸਾਹਿਬ ਨੂੰ ਮੈਂ ਬੇਨਤੀ ਕੀਤੀ ਔਰ ਮੈਂ ਸਾਡੇ ਕੇਜਰੀਵਾਲ ਸਾਹਿਬ ਨੂੰ ਮੈਂ ਬੇਨਤੀ ਕੀਤੀ, ਦੀਪਕ ਬਾਲੀ ਜੀ ਨੂੰ ਬੇਨਤੀ ਕੀਤੀ, ਕਿਉਂਕਿ ਦੀਪਕ ਬਾਲੀ ਜੀ ਨੂੰ ਵੀ ਉਹਨਾਂ ਨੇ ਪੂਰੇ ਜਿੰਨੇ ਵੀ ਧਾਰਮਿਕ ਸਥਲ ਹੈਗੇ ਪੰਜਾਬ ਦੇ, ਉਹਨਾਂ ਦਾ ਇੰਚਾਰਜ ਲਗਾਇਆ ਵੀ ਤੁਸੀਂ ਉਹਨਾਂ ਦੇ ਨਾਲ ਮਿਲ ਕੇ ਕੰਮ ਕਰਨਾ। ਔਰ ਉਹਨਾਂ ਨੇ ਸਾਡੀ ਜਿਹੜੀ ਆ ਆਵਾਜ਼ ਅੱਗੇ ਪਹੁੰਚਾਈ ਔਰ ਸੀਐਮ ਸਾਹਿਬ ਦੇ ਨਾਲ ਮਿਲ ਕੇ ਅਸੀਂ ਜਿਹੜਾ ਵਾ ਕ੍ਰਿਸਮਸ ਜਿਹੜਾ ਗੁਰਦਾਸਪੁਰ ਦਾਣਾ ਮੰਡੀ ਦੇ ਵਿੱਚ ਉਨੱਤੀ ਤਰੀਕ ਨੂੰ ਮਨਾ ਰਹੇ ਹਾਂ ਤੇ ਸਮੁੱਚਾ ਮਸੀਹ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਉੱਥੇ ਪਹੁੰਚ ਰਿਹਾ। ਖਾਸ ਕਰਕੇ ਪਰਮੇਸ਼ਵਰ ਦੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਪਹੁੰਚ ਰਹੇ ਨੇ, ਮੁੱਖ ਪ੍ਰਚਾਰਕ ਦਾ ਰੋਲ ਜਿਹੜਾ ਉਹ ਅਦਾ ਕਰਨਗੇ। ਸਾਰਿਆਂ ਲਈ ਦੁਆ ਕਰਨਗੇ ਵੀ ਸਾਡੀ ਆਪਸੀ ਭਾਈਚਾਰਕ ਸਾਂਝ ਬਣੀ ਰਵੇ, ਕਿਉਂਕਿ ਅਸੀਂ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਲੋਕ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਲੋਕ ਆ। ਮੈਂ ਦੱਸਣਾ ਚਾਹੁੰਦਾ ਵੀ ਇੱਕ ਮੈਂ ਗੱਲ ਕਲੀਅਰ ਕਰਦਾ ਵੀ ਜਿੰਨਾ ਅਸੀਂ ਪਵਿੱਤਰ ਬਾਈਬਲ ਦਾ ਸਤਿਕਾਰ ਕਰਦੇ ਹਾਂ, ਉਹਨਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕਰਦੇ ਹਾਂ, ਉਹਨਾਂ ਭਗਵਤ ਗੀਤਾ ਦਾ ਕਰਦੇ ਹਾਂ, ਰਾਮਾਇਣ ਦਾ ਕਰਦੇ ਹਾਂ ਔਰ ਉਹਨਾਂ ਅਸੀਂ ਕੁਰਾਨ ਸ਼ਰੀਫ ਦਾ ਸਤਿਕਾਰ ਕਰਦੇ ਹਾਂ। ਔਰ ਅੱਜ ਇਹਦਾ ਸਬੂਤ ਤੁਸੀਂ ਦੇਖਿਆ ਵੀ ਵੀ ਅੱਜ ਸਾਡੇ ਵਾਲਮੀਕੀ ਭਾਈਚਾਰੇ ਤੋਂ ਸਾਡੇ ਭਰਾ ਆਏ ਨੇ, ਸਾਡੇ ਹਿੰਦੂ ਭਾਈਚਾਰੇ ਤੋਂ ਆਏ ਨੇ, ਸਿੱਖ ਭਾਈਚਾਰੇ ਤੋਂ ਆਏ ਨੇ, ਮੁਸਲਿਮ ਭਾਈਚਾਰੇ ਤੋਂ ਆਏ ਨੇ। ਅਸੀਂ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਲੋਕ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਲੋਕ ਹਾਂ।
ਸਰ, ਅੱਜ ਦੇਖਿਆ ਜਾਂਦਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਕਿ ਪੱਚੀ ਦਸੰਬਰ ਬਹੁਤ ਵੱਡਾ ਜਿਹੜਾ ਕਿ ਤਿਉਹਾਰ ਹੈ ਜਿਹੜਾ ਕਿ ਮਨਾਇਆ ਜਾ ਰਿਹਾ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਦੇਣਾ ਚਾਹੁੰਦੇ ਹੋ ਸਰ?
ਜੀ, ਮੈਂ ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਆਪਣੇ ਮਾਂ-ਬਾਪ ਦਾ ਸਤਿਕਾਰ ਕਰੋ, ਆਪਣੇ ਬੱਚਿਆਂ ਨੂੰ ਪਿਆਰ ਦੇਵੋ ਔਰ ਇਹ ਪਿਆਰ ਦਾ ਤਿਉਹਾਰ ਹੈਗਾ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਮੇਰਾ ਨਾਮ ਦੂਸਰਾ ਨਾਮ ਮੇਰਾ ਪ੍ਰੇਮ ਆ। ਪ੍ਰਭੂ ਨੇ ਮੈਸੇਜ ਦਿੱਤਾ ਵੀ ਜੇ ਤੁਸੀਂ ਆਪਣੇ ਗੁਆਂਢੀ ਨੂੰ ਪ੍ਰੇਮ ਕਰਦੇ ਹੋ, ਸਮਝੋ ਤੁਸੀਂ ਮੈਨੂੰ ਪਿਆਰ ਕਰਦੇ ਹੋ। ਔਰ ਪਰਮੇਸ਼ਵਰ ਨੇ ਵੀ ਕਿਹਾ ਵੀ ਸਾਰੇ ਰਲ ਮਿਲ ਕੇ ਰਹੋ, ਸ਼ਾਂਤੀ ਦਾ, ਪਿਆਰ ਦਾ, ਇੱਕ ਦੂਜੇ ਨੂੰ ਸਤਿਕਾਰ ਦਾ ਸੰਦੇਸ਼ ਦਿਓ। ਔਰ ਬਾਣੀ 'ਚ ਵੀ ਲਿਖਿਆ, ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ। ਸੋ ਪਿਆਰ ਦਾ ਸੁਨੇਹਾ ਲੈ ਕੇ ਜਾ ਰਹੇ ਹਾਂ ਲੋਕਾਂ 'ਚ।
ਠੀਕ ਇੱਕ ਇੱਕ ਛੋਟਾ ਜਿਹਾ ਇੰਟਰਵਿਊ ਕਰਨਾ ਆਪਾਂ ਇਹ।
ਧੰਨਵਾਦ।
अगर आप Vishal Ramdasia channel पर पहली बार आए तो अभी तक आपने Vishal Ramdasia channel को सब्सक्राइब नहीं किया तो आप सब्सक्राइब कर सकते हैं, बेल आइकन को दबा सकते हैं। गॉड ब्लेस you सबको, मैरी क्रिसमस और इस नए साल की सबको शुभकामनाएं। Happy New Year, God bless you.